ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਬੀਜੇਪੀ ਦੇ ਆਗੂ 2027 ਦੀ ਇਲੈਕਸ਼ਨ ਕਰਕੇ ਪਿੰਡਾਂ ਵਿੱਚ ਹੁਣ ਆ ਰਹੇ ਹੈ। ਆਮ ਆਦਮੀ ਪਾਰਟੀ ਦੇ ਵਰਕਰ, ਲੀਡਰ, ਆਗੂ ਉਹਨਾਂ ਨੂੰ ਘੇਰ ਰਹੇ ਹੈ। ਤੇ ਦੋਸਤੋ, ਆਪਾਂ ਨਾ ਤੇ ਬੀਜੇਪੀ ਦੇ ਆਗੂਆਂ ਨਾਲ ਲੜਨਾ ਹੈ, ਲੜਾਈ ਝਗੜਾ ਕਰਨਾ ਹੈ, ਨਾ ਉਹਨਾਂ ਨੂੰ ਮੰਦਾ ਬੋਲਣਾ ਹੈ। ਆਪਾਂ ਇੱਕ ਸਵਾਲ ਜ਼ਰੂਰ ਪੁੱਛਣਾ ਹੈ। ਇਹ ਮੇਰੀ ਸਿੱਖ ਕੌਮ ਦੇ ਬੱਚੇ ਬੱਚੇ ਨੂੰ ਅਪੀਲ ਹੈ, ਚਾਹੇ ਸਿੱਖ ਹੈ ਚਾਹੇ ਹਿੰਦੂ ਹੈ, ਮੇਰੀ ਸਾਰਿਆਂ ਨੂੰ ਅਪੀਲ ਹੈ ਜਿਹੜੇ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦੇ ਆ। ਅਪੀਲ ਕੀ ਹੈ ਦੋਸਤੋ? ਇੱਕ ਬੇਨਤੀ ਹੈ, ਜਦੋਂ ਬੀਜੇਪੀ ਦੇ ਆਗੂ ਪਿੰਡਾਂ 'ਚ ਆਉਂਦੇ ਆ ਕੈਂਪ ਲਾਉਣ, ਹੁਣ ਆ ਰਹੇ ਹੈ, ਉਹਨਾਂ ਨੂੰ ਇੱਕ ਗੱਲ ਪੁੱਛਿਓ ਕਿ ਬੀਜੇਪੀ ਵਾਲਿਓ, ਤੁਹਾਡੇ ਤੇ ਯਾਰ ਯਕੀਨ ਕਿਵੇਂ ਕਰੀਏ? ਤੁਸੀਂ ਤੇ ਬੰਦੇ ਯਾਰ ਬਿਲਕੁਲ ਝੂਠੇ ਹੋ, ਫਰੇਬੀ ਹੋ, ਦਗੇਬਾਜ਼ ਹੋ, ਤੁਹਾਡੇ ਤੇ ਯਕੀਨ ਕਿਵੇਂ ਕਰੀਏ? ਤੇ ਦੋਸਤੋ, ਉਹ ਪੁੱਛਣਗੇ ਉਹਨਾਂ ਦੇ ਆਗੂ ਕਿ ਦਗੇਬਾਜ਼ ਕਿਵੇਂ ਆ, ਝੂਠੇ ਕਿਵੇਂ ਆ। ਫਿਰ ਉਹਨਾਂ ਨੂੰ ਦੱਸਣਾ ਕਿ ਅਮਿਤ ਸ਼ਾਹ ਤੁਹਾਡਾ ਆਗੂ ਹੈ। ਜਿਹੜਾ ਅਮਿਤ ਸ਼ਾਹ ਹੈ ਉਹ ਤੇ ਬੀਜੇਪੀ ਦਾ ਵੱਡਾ ਆਗੂ ਹੈ, ਦੇਸ਼ ਦਾ ਗ੍ਰਹਿ ਮੰਤਰੀ ਹੈ ਭਾਰਤ ਦਾ। ਉਹਨੇ 550 ਸਾਲਾ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਇੱਕ ਸਰਕੂਲਰ ਜਾਰੀ ਕੀਤਾ ਸੀ ਗ੍ਰਹਿ ਮੰਤਰਾਲੇ ਵੱਲੋਂ। ਗ੍ਰਹਿ ਮੰਤਰਾਲੇ ਦਾ ਉਹ ਮੰਤਰੀ ਹੈ, ਉਹਦੇ ਦਸਤਖਤਾਂ ਥੱਲੇ ਸੈਕਟਰੀ ਦੇ ਸਰਕੂਲਰ ਜਾਰੀ ਹੋਇਆ ਕਿ ਭਾਈ 550 ਸਾਲੇ ਨੂੰ ਮੁੱਖ ਰੱਖ ਕੇ ਨਾ ਬੰਦੀ ਸਿੰਘ ਰਿਹਾ ਕੀਤੇ ਜਾਣਗੇ। ਕਿਹੜੇ? ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਐ। ਇਹ ਤੁਹਾਨੂੰ ਸਿੱਖ ਕੌਮ ਨੂੰ ਤੋਹਫਾ ਹੋਵੇਗਾ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦਾ। ਤੇ ਦੋਸਤੋ, ਉਹਦੇ ਵਿੱਚ ਬਲਵੰਤ ਸਿੰਘ ਰਾਜੋਆਣੇ ਦਾ ਵੀ ਨਾਂ ਸੀ, ਦਵਿੰਦਰਪਾਲ ਸਿੰਘ ਭੁੱਲਰ ਦਾ ਵੀ ਨਾਂ ਸੀ ਤੇ ਹਵਾਰਾ ਸਾਹਿਬ ਦਾ ਵੀ ਨਾਂ ਸੀ। ਕਈ ਹੋਰ ਸਿਰ ਕੱਢ ਸਾਡੇ ਜੁਝਾਰੂਆਂ ਦਾ ਦੋਸਤੋ ਨਾਂ ਸੀ। ਇਹ ਸਰਕੂਲਰ ਜਾਰੀ ਹੋ ਗਿਆ, ਸਿੱਖ ਕੌਮ ਦੇ ਮਨਾਂ 'ਚ ਚਾਅ ਚੜ੍ਹ ਗਿਆ ਕਿ ਸਾਡੇ ਜੁਝਾਰੂ ਸਿੰਘ ਜੇਲ੍ਹਾਂ ਤੋਂ ਬਾਹਰ ਆ ਰਹੇ ਹੈ। ਐਡੇ ਵੱਡੇ ਆਗੂ ਨੇ ਕਹਿਤਾ, ਸਰਕੂਲਰ ਵੀ ਜਾਰੀ ਹੋ ਗਿਆ, ਹੁਣ ਤੇ ਆਉਣਗੇ। ਪਰ ਦੋਸਤੋ ਕੀ ਹੋਇਆ? ਇਹ ਬੰਦੇ ਮੁੱਕਰ ਗਏ। ਇਹਨਾਂ ਨੇ ਝੂਠ ਬੋਲਿਆ ਸੀ। ਸਿਰਫ ਲੱਗਦਾ ਮੋਦੀ ਸਾਹਿਬ ਨੂੰ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਵਾਸਤੇ ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ।
ਮੁੱਕਰ ਗਏ ਨਾਲ ਦੀ ਨਾਲ। ਦੋਸਤੋ, ਅਮਿਤ ਸ਼ਾਹ ਤੋਂ ਅਗਲਾ ਬੰਦਾ ਇਹਨਾਂ ਦਾ ਜਿਹੜਾ ਹੁਣ ਹਰਿਆ ਹੋਇਆ ਰੇਲਵੇ ਮੰਤਰੀ ਬਣਿਆ, ਰਵਨੀਤ ਬਿੱਟੂ। ਵੈਸੇ ਤੇ ਰਵਨੀਤ ਬਿੱਟੂ ਦੇ ਪਰਿਵਾਰ ਤੋਂ ਅਸੀਂ ਆਸ ਨਹੀਂ ਰੱਖਦੇ, ਕਿਉਂਕਿ ਉਹਦੇ ਦਾਦੇ ਨੇ, ਬੇਅੰਤੇ ਬੁੱਚੜ ਨੇ ਸਾਡੇ ਸਿੰਘਾਂ ਨੂੰ ਚੁਣ ਚੁਣ ਕੇ ਮਾਰਿਆ। ਅਸੀਂ ਉਹਦੇ ਕੋਲੋਂ ਕੋਈ ਭੀਖ ਨਹੀਂ ਮੰਗਦੇ, ਪਰ ਉਸ ਬੰਦੇ ਨੇ ਆਖਿਆ ਸੀ, ਜਦੋਂ ਕਿਸਾਨੀ ਬਿੱਲਾਂ ਦਾ ਸੰਘਰਸ਼ ਚੱਲਦਾ ਸੀ, ਕਹਿੰਦਾ ਜੇ ਨਰਿੰਦਰ ਮੋਦੀ ਸਾਹਿਬ, ਕਹਿੰਦਾ ਤਿੰਨ ਕਾਨੂੰਨ ਵਾਪਸ ਕਰ ਲੈਣ, ਕਹਿੰਦਾ ਮੈਂ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਨਹੀਂ ਕਰੂੰਗਾ। ਦੋਸਤੋ, ਪੱਤਰਕਾਰਾਂ ਨੂੰ ਕਿਹਾ, ਅੱਜ ਵੀਡੀਓ ਕੱਢ ਕੇ ਦੇਖ ਲਓ, ਬੰਦੇ ਨੇ ਇੰਨੇ ਪੱਤਰਕਾਰਾਂ ਦੇ ਵਿੱਚ ਬੋਲਿਆ ਹੋਵੇ। ਮੌਕੇ ਦਾ ਉਸ ਟਾਈਮ ਬੰਦਾ ਐਮਪੀ ਸੀ, ਤੀਜੀ ਵਾਰ ਦਾ ਐਮਪੀ, ਤੇ ਦੋਸਤੋ ਬਾਅਦ ਵਿੱਚ ਸਾਫ਼ ਮੁੱਕਰ ਗਿਆ। ਜਦੋਂ ਪੁੱਛਿਆ ਪੱਤਰਕਾਰ ਨੇ, ਫਿਰ ਕਹਿੰਦਾ ਮੈਂ ਇੱਕ ਦਿਨ ਵੀ ਨਹੀਂ ਬਾਹਰ ਆਉਣ ਦਿੰਦਾ। ਤੇ ਦੋਸਤੋ ਹੁਣ ਫਿਰ ਕਹੀ ਜਾਂਦਾ ਹੈ, ਮੈਂ ਸੋਸ਼ਲ ਮੀਡੀਆ ਤੇ ਕੱਲ ਉਹਦੀ ਇੰਟਰਵਿਊ ਸੁਣੀ ਹੈ, ਹੁਣ ਫੇਰ ਕਹੀ ਜਾਂਦਾ ਹੈ, ਕਹਿੰਦਾ ਮੈਂ ਵਿਰੋਧ ਨਹੀਂ ਕਰਦਾ। ਦੋਸਤੋ, ਇਹਨਾਂ ਦਾ ਕੀ ਕਹੀਏ? ਇਸ ਲਈ ਹੁਣ ਜਦੋਂ ਪਿੰਡਾਂ 'ਚ ਆਉਂਦੇ ਆ ਨਾ, ਕਹਿੰਦੇ ਜੀ ਅਸੀਂ ਸੈਂਟਰ ਸਰਕਾਰ ਦੀਆਂ ਸਕੀਮਾਂ ਦੱਸਣ ਆਏ ਆ। ਲੋਕ ਘੱਟ ਪੜ੍ਹੇ ਲਿਖੇ ਐ ਪਿੰਡਾਂ ਦੇ, ਲੋਕ ਘੱਟ ਪੜ੍ਹੇ ਲਿਖੇ ਐ, ਅਸੀਂ ਇਹਨਾਂ ਨੂੰ ਗਿਆਨ ਦੇਣ ਆਏ ਆ ਕਿ ਇਹਨਾਂ ਨੂੰ ਸਕੀਮਾਂ ਦਾ ਪਤਾ ਲੱਗ ਜੇ ਮੋਦੀ ਸਾਹਿਬ ਦੀਆਂ ਦਾ। ਭਾਈ, ਜਿਹੜਾ ਤੁਸੀਂ ਸਾਨੂੰ ਝੂਠ ਬੋਲਿਆ, ਪਹਿਲਾਂ ਉਹ ਗੱਲ ਦਾ ਜਵਾਬ ਦਿਓ। ਸਾਨੂੰ ਨਹੀਂ ਤੁਹਾਡੀਆਂ ਸਕੀਮਾਂ ਚਾਹੀਦੀਆਂ, ਲੈ ਜਾਓ ਆਪਦੀਆਂ ਸਕੀਮਾਂ, ਪਹਿਲਾਂ ਸਾਡੇ ਨੌਜਵਾਨਾਂ ਨੂੰ ਰਿਹਾ ਕਰੋ। ਦੋਸਤੋ, ਆਹ ਸਵਾਲ ਕਰਨਾ ਨਾ ਭੁੱਲਿਓ। ਅੱਜ ਮੈਂ ਵੀਡੀਓ ਇਹ ਗੱਲ ਤੇ ਬਣਾਈ ਹੈ, ਸਿਰਫ ਇੱਕ ਗੱਲ ਤੇ, ਕਿ ਇਹਨਾਂ ਨੂੰ ਇਹ ਜ਼ਰੂਰ ਪੁੱਛਿਓ, ਧਰਮਸ਼ਾਲਾ ਚ ਆਉਂਦੇ ਐ, ਪਿੰਡ 'ਚ ਜਿੱਥੇ ਮਰਜ਼ੀ ਆਉਂਦਾ ਕੋਈ ਬੀਜੇਪੀ ਦਾ ਆਗੂ, ਇਹਨਾਂ ਦੇ ਜ਼ਿਆਦੇ ਆਗੂ ਵੀ ਆਪਣੇ ਪੱਗਾਂ ਵਾਲੇ ਨੇ, ਜਿਹੜੇ ਅਕਾਲੀਆਂ ਚੋਂ ਗਏ ਆ ਜਾਂ ਕਾਂਗਰਸੀਆਂ ਚੋਂ ਗਏ, ਉਹ ਇਹਨਾਂ ਨੇ ਜ਼ਿਲ੍ਹਾ ਪ੍ਰਧਾਨ ਬਣਾਤੇ। ਦੋਸਤੋ, ਜਿਵੇਂ ਸਿਕੰਦਰ ਮਲੂਕੇ ਦਾ ਮੁੰਡਾ ਗੁਰਪ੍ਰੀਤ ਮਲੂਕਾ, ਉਹ ਇਹਨਾਂ ਦਾ ਬਠਿੰਡੇ ਦਾ ਜ਼ਿਲ੍ਹਾ ਪ੍ਰਧਾਨ ਬਣ ਗਿਆ। ਇੱਕ ਲਾਲੀ ਕੰਬੋਜ ਹੈ, ਪੱਗ ਬੰਨ੍ਹਦਾ ਹੈ, ਉਹ ਪ੍ਰਧਾਨ ਬਣ ਗਿਆ ਦੋਸਤੋ। ਇਸੇ ਤਰ੍ਹਾਂ ਫਤਿਹ ਜੰਗ ਬਾਜਵਾ, ਉਹ ਪ੍ਰਧਾਨ ਬਣ ਗਿਆ। ਤੇ ਹੋਰ ਮੈਂ ਕਿੰਨੇ ਕੁ ਦਾ ਨਾਂ ਲਵਾਂ ਜਿਨ੍ਹਾਂ ਦੇ, ਇੱਕ ਮੁੰਡਾ ਰਵੀ ਪ੍ਰੀਤ ਹੈ ਤਲਵੰਡੀ ਸਾਬੋ ਦਾ, ਐਡਾ ਐਡਾ ਦਾੜ੍ਹਾ ਰੱਖਦਾ ਹੈ, ਪੱਗ ਬੰਨ੍ਹਦਾ ਹੈ, ਉਹ ਵੀ ਜ਼ਿਲ੍ਹਾ ਪ੍ਰਧਾਨ ਬਣ ਗਿਆ। ਤੇ ਆਪਣੇ ਪੱਗਾਂ ਵਾਲੇ ਇਹਨਾਂ ਦੇ ਪ੍ਰਧਾਨ ਨੇ, ਉਹ ਹੁਣ ਪਿੰਡਾਂ 'ਚ ਆ ਰਹੇ ਐ, ਕਹਿੰਦੇ ਅਸੀਂ ਮੋਦੀ ਦੀਆਂ ਜੀ ਸਕੀਮਾਂ ਦੱਸਦੇ ਹਾਂ। ਦੋਸਤੋ, ਇਹਨਾਂ ਦੇ ਸਾਹਮਣੇ ਨਾ ਉਹ ਸਰਕੂਲਰ ਨੈੱਟ ਤੇ ਪਿਆ, ਜਿਹੜਾ ਇਹਨਾਂ ਨੇ 550 ਸਾਲਾਂ ਵੇਲੇ ਕੱਢਿਆ ਸੀ ਕਿ ਆਹ ਬੰਦੀ ਸਿੰਘ ਰਿਹਾ ਕਰਾਂਗੇ, ਉਹ ਇਹਨਾਂ ਦੇ ਸਾਹਮਣੇ ਰੱਖ ਦਿਆ ਕਰੋ ਕੱਢ ਕੇ, ਕਿ ਜਾਂ ਤਾਂ ਇਹਨਾਂ ਨੂੰ ਰਿਹਾ ਕਰੋ ਜਾਂ ਭਾਜੋ ਸਾਡੇ ਪਿੰਡ ਚੋਂ।
ਜਾਂ ਤਾਂ ਇਹ ਝੂਠ ਜਿਹੜਾ ਤੁਸੀਂ ਬੋਲਿਆ, ਇਹਦਾ ਜਵਾਬ ਦਿਓ ਜਾਂ ਜਾਓ। ਤੇ ਦੂਜਾ ਦੋਸਤੋ, ਅੰਮ੍ਰਿਤਪਾਲ ਜਿਹੜਾ ਸਾਡਾ ਸਿੱਖ ਜੁਝਾਰੂ ਹੈ, ਐਮਪੀ ਜਿੱਤਿਆ ਹੋਇਆ, ਉਹਦੇ ਉੱਤੇ ਐਨਐਸਏ, ਇਹਨਾਂ ਨੂੰ ਪੁੱਛੋ, ਇਹਨਾਂ ਦੇ ਲੀਡਰਾਂ ਨੂੰ ਕਿ ਭਾਈ ਤੁਸੀਂ ਐਨਐਸਏ ਕਿਉਂ ਲਾਈ ਹੈ? ਤੀਜੀ ਵਾਰ ਐਨਐਸਏ ਕਿਉਂ ਲਾਈ? ਦੋਸਤੋ, ਪੰਜਾਬ ਸਰਕਾਰ ਨੂੰ ਕਹਿੰਦੇ ਆ, ਪੰਜਾਬ ਸਰਕਾਰ ਸੈਂਟਰ ਸਰਕਾਰ ਨੂੰ ਕਹਿੰਦੀ ਹੈ। ਮੈਂ ਇੱਕ ਗੱਲ ਕਹਿ ਦਿਆਂ, ਜਦੋਂ ਪੰਜਾਬ ਦੇ ਨੌਜਵਾਨਾਂ ਦਾ ਸ਼ਿਕਾਰ ਖੇਡਣਾ ਹੁੰਦਾ ਹੈ, ਜਦੋਂ ਪੰਜਾਬ ਦੇ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡਣੀ ਹੁੰਦੀ ਹੈ, ਉਦੋਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਇੱਕ ਹੋ ਜਾਂਦੇ ਆ, ਕੋਈ ਫਰਕ ਨਹੀਂ। ਅੰਮ੍ਰਿਤਪਾਲ ਦੇ ਮੁੱਦੇ ਤੇ ਇਹ ਦੋਨੇ ਸਰਕਾਰਾਂ ਇੱਕ ਹੋ ਗਈਆਂ। ਉਹਦੇ ਨਾਲ ਦੇ ਸਿੰਘਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਸੁੱਟਤਾ, ਉਦੋਂ ਇੱਕ ਸੀ। ਉਹ ਕਹਿੰਦੇ ਸਾਡੀ ਬਣਦੀ ਨਹੀਂ ਸੈਂਟਰ ਨਾਲ, ਅਸੀਂ ਵਿਰੋਧ ਕਰਦੇ ਹਾਂ, ਪਰ ਜਦੋਂ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡਣੀ ਹੈ, ਉਦੋਂ ਇੱਕ ਨੇ ਦੋਸਤੋ। ਜਦੋਂ ਸੁਮੇਧ ਸੈਣੀ ਵਰਗਿਆਂ ਦੀ ਮਦਦ ਕਰਨੀ ਹੈ, ਉਦੋਂ ਇੱਕ ਨੇ। ਉਹੀ ਡੀਜੀਪੀ ਪੰਜਾਬ ਦੇ ਜਿਹੜੇ ਲੱਗੇ ਹੋਏ ਸੀ, ਉਹਨਾਂ ਨੂੰ ਸੈਂਟਰ ਦੀ ਸਰਕਾਰ ਵੱਡੀਆਂ ਵੱਡੇ ਅਹੁਦੇ ਦੇ ਕੇ ਨਵਾਜਦੀ ਹੈ, ਵੱਡੀਆਂ ਵੱਡੀਆਂ ਕੁਰਸੀਆਂ ਦੇ ਕੇ ਨਵਾਜਦੀ ਹੈ, ਪਰ ਸਾਡੇ ਸਿੰਘ ਜੇਲ੍ਹਾਂ 'ਚ ਰੁਲ ਰਹੇ ਹੈ। ਦੋਸਤੋ, ਵੀਡੀਓ ਲੰਬੀ ਹੋ ਜਾਏਗੀ, ਇੰਨੀ ਕੁ ਬੇਨਤੀ ਸੀ ਕਿ ਬੰਦੀ ਸਿੰਘ ਜਿਹੜੇ ਬੀਜੇਪੀ ਜ਼ਬਾਨ ਕਰਕੇ ਮੁੱਕਰੀ ਹੈ, ਸਰਕੂਲਰ ਜਾਰੀ ਕਰਕੇ ਮੁੱਕਰੀ ਹੈ, ਉਹ ਸਵਾਲ ਇਹਨਾਂ ਤੋਂ ਪਿੰਡ 'ਚ ਆਇਆਂ ਤੋਂ ਜ਼ਰੂਰ ਪੁੱਛਿਓ। ਅੰਮ੍ਰਿਤਪਾਲ ਨੂੰ ਕਿਉਂ 3 ਸਾਲ ਤੋਂ ਡਿਬਰੂਗੜ੍ਹ ਰੱਖਿਆ ਹੈ? ਸਾਡਾ ਐਮਪੀ 5 ਲੱਖ ਵੋਟ ਤੇ ਜਿੱਤਿਆ, ਸੰਸਦ ਦੇ ਵਿੱਚ ਕਿਉਂ ਨਹੀਂ ਵੜਨ ਦਿੰਦੇ? ਤੁਹਾਡਾ ਨਰਿੰਦਰ ਮੋਦੀ ਉਹਨੂੰ ਸੰਸਦ ਵਿੱਚ ਕਿਉਂ ਨਹੀਂ ਆਉਣ ਦਿੰਦਾ? ਸਾਡੇ ਸੀਨੇ ਤੇ ਤੁਸੀਂ ਜ਼ਖਮ ਕਰਕੇ ਨੂਣ ਭੁੱਕ ਰਹੇ ਹੋ। ਦੋਸਤੋ, ਕਸ਼ਮੀਰ ਦੇ ਵਿੱਚੋਂ ਇੱਕ ਮੁਸਲਮਾਨ ਐਮਪੀ ਜਿੱਤਿਆ, ਉਹ ਜੇਲ੍ਹ ਦੇ ਵਿੱਚ ਹੈ ਦੋਸਤੋ, ਉਹਨੂੰ ਤੇ ਸੰਸਦ ਵਿੱਚ ਲਿਆਂਦਾ, ਉਹ ਬੋਲ ਕੇ ਵੀ ਵਗ ਗਿਆ, ਪਰ ਸਾਡਾ ਸਿੱਖਾਂ ਦਾ ਐਮਪੀ ਇਹਨਾਂ ਨੇ ਸੰਸਦ ਵਿੱਚ ਉਹਨੂੰ ਪੈਰ ਨਹੀਂ ਪਾਉਣ ਦਿੱਤਾ। ਕਿਉਂ ਨਹੀਂ ਪਾਉਣ ਦਿੱਤਾ? ਕਿ ਉਹ ਸਿੱਖ ਰਾਜ ਦੀ ਗੱਲ ਕਰਦਾ ਹੈ, ਉਹਨੂੰ ਸੰਸਦ ਵਿੱਚ ਵੜਨ ਨਹੀਂ ਦਿੱਤਾ। ਸਾਨੂੰ ਸਾਡੀ ਔਕਾਤ ਦਿਖਾਈ ਹੈ ਸਿੱਖਾਂ ਨੂੰ ਕਿ ਭਾਈ ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਦੋਸਤੋ। ਉਹ ਸਾਡੇ ਐਮਪੀ ਨੂੰ ਇੱਕ ਵੀ ਦਿਨ ਸੰਸਦ ਵਿੱਚ ਪੈਰ ਨਾ ਰੱਖਣ ਦੇਣਾ। ਇਹ ਗੱਲ ਨੂੰ ਵਿਚਾਰ ਕੇ ਦੇਖਿਓ ਕਿ ਸਾਡੇ ਹੱਕ ਹਕੂਕ ਕਿੱਥੇ ਹੈ, ਸਾਡੇ ਮਨੁੱਖੀ ਅਧਿਕਾਰ ਕਿੱਥੇ ਹੈ? ਇਹ ਦੇਸ਼ ਲੋਕਤੰਤਰ ਦਾ ਥੰਮ੍ਹ ਆਪਦੇ ਆਪ ਨੂੰ ਮੰਨਦਾ ਹੈ, ਕਿੱਥੇ ਹੈ ਲੋਕਤੰਤਰ? ਇਹ ਗੱਲਾਂ ਇਹਨਾਂ ਤੋਂ ਦੋਸਤੋ ਜ਼ਰੂਰ ਪੁੱਛਿਓ। ਭੁੱਲ ਚੁੱਕ ਦੀ ਖਿਮਾ ਦੋਸਤੋ। ਸੱਚ ਸੁਣਨ ਵਾਸਤੇ, ਸੱਚ ਦਾ ਸਾਥ ਦੇਣ ਵਾਸਤੇ ਜਿਹੜੇ ਭਰਾ ਨਵੇਂ ਜੁੜੇ ਹੋ, ਆਹ ਵੀਡੀਓ ਜਿਨ੍ਹਾਂ ਨੇ ਸੁਣੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹੌਸਲਾ ਸਾਡਾ ਬਣਿਆ ਰਹੇ, ਹਰ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।